ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ। ਤੇ ਦੋਸਤੋ, ਵਿਦੇਸ਼ਾਂ 'ਚ ਬੈਠਿਆਂ ਨੂੰ ਪੰਜਾਬ ਦੀ ਆਉਂਦੀ ਹੈ ਯਾਦ, ਤੇ ਪੰਜਾਬ ਇੱਕ ਨਹੀਂ ਤੇ ਪੰਜਾਬ ਨੇ ਸਾਡੇ ਦੋ, ਇੱਕ ਚੜ੍ਹਦਾ ਤੇ ਇੱਕ ਲਹਿੰਦਾ।
ਹੂੰ ਹਾਂ
ਤੇ ਸਾਡੇ ਪਾਕਿਸਤਾਨ ਤੋਂ ਆਏ ਹੋਏ ਨੇ ਖਵਾਜਾ ਬਾਬਰ ਸਲੀਮ ਜੀ, ਤੇ ਇਹਨਾਂ ਨਾਲ ਸਾਡੀ ਫੋਨ ਤੇ ਰਾਬਤਾ ਜਦੋਂ ਇਹਨਾਂ ਦਾ ਵੀਜ਼ਾ ਲੱਗਿਆ, ਇਹ ਤੁਹਾਨੂੰ ਦੱਸਣਗੇ ਵੀ, ਤੇ ਵੀਜ਼ਾ ਲੱਗਿਆ ਤੇ ਇਹਨਾਂ ਨੇ ਸੋਚਿਆ ਵੀ ਪ੍ਰੀਤ ਨੂੰ ਮਿਲਣਾ ਉੱਥੇ ਜਾ ਕੇ, ਮੇਰੀਆਂ ਵੀਡੀਓਜ਼ ਫਿਲਮਾਂ ਬਾਰੇ ਇਹਨਾਂ ਨੂੰ ਪਤਾ, ਤੇ ਬਹੁਤ ਚੰਗਾ ਲੱਗਿਆ ਜੀ।
ਹਾਂ ਆਹਾ ਆਹਾ ਮਿਲਣਾ ਮਿਲਣਾ ਜੀ ਫਿਰ।
ਕੈਨੇਡਾ ਜਾ ਕੇ ਪਹਿਲਾਂ ਦੱਸੋ ਕਿੱਦਾਂ ਲੱਗ ਰਿਹਾ?
ਉਹ ਤੁਸੀਂ ਵੇਖੋ ਜੀ ਪ੍ਰੀਤ ਜੀ, ਇਹ ਵੇਖੋ ਨਾ, ਚਕਵਾਲ, ਪੰਜਾਬ, ਲਾਹੌਰ, ਜਲੰਧਰ, ਅੰਮ੍ਰਿਤਸਰ ਇੱਕ ਹੀ ਜ਼ਬਾਨ ਹੈ, ਇੱਕ ਹੀ ਬੋਲੀ ਹੈ ਔਰ ਬਿਲਕੁਲ ਔਰ ਸਾਰਾ ਬਲਕਿ ਜ਼ਬਾਨ ਔਰ ਸਾਰਾ ਉਹਦੇ ਵਿੱਚ ਵੇਖੋ ਤੇ ਬਿਲਕੁਲ ਇੱਕ ਮੁਹੱਬਤ ਦਾ ਰਿਸ਼ਤਾ ਔਰ ਪੰਜਾਬੀ ਜ਼ਬਾਨ ਮਿੱਠੀ ਜ਼ਬਾਨ।
ਬਿਲਕੁਲ ਬਿਲਕੁਲ। ਆਪਾਂ ਕੈਮਰੇ ਤੋਂ ਪਿੱਛੇ ਗੱਲ ਕਰ ਰਹੇ ਸੀ ਸਰਦਾਰ ਮੋਤਾ ਸਿੰਘ ਜੀ, ਹਨਾ, ਜਿਹੜੇ ਮਤਲਬ
ਆ ਜਾ ਜਾ ਮੈਂ ਮੈਂ ਪੰਜਵੀਂ ਪੰਜਵੀਂ ਮੇਰੀ ਕਿਤਾਬ, ਉਹਦਾ ਉਨਵਾਨ ਹੈ ਸਰਦਾਰ ਮੋਤਾ ਸਿੰਘ ਕੇ ਰੈਸਟ ਹਾਊਸ ਸੇ ਅਵਾਮੀ ਹਵੇਲੀ ਚਕਵਾਲ ਤੱਕ।
ਹਾਂ
ਇਹ ਮੇਰੀ ਚਾਰ ਸੌ ਸਫ਼ਿਆਂ ਦੀ ਕਿਤਾਬ ਹੈ।
ਹਾਂ ਜਿਹੜੇ ਸਰਦਾਰ ਮੋਤਾ ਸਿੰਘ ਸੀ, ਇਹ ਜੱਦੀ ਪੁਸ਼ਤੀ ਇਹਨਾਂ ਬਾਰੇ ਪੜ੍ਹਿਆ ਵੀ ਆ, ਇਹ ਬਹੁਤ ਜ਼ਗੀਰਦਾਰ ਅਮੀਰ ਬੰਦੇ ਸੀ, ਹਨਾ,
ਬਹੁਤ ਸਭ ਸਭ ਤੋਂ ਜੋ ਅਸੀਂ ਸਾਡੇ ਦਾਦਾ ਔਰ ਜੋ ਅਸੀਂ ਹੁਣ ਜੋ ਤਾਰੀਖ ਮੈਂ ਲਿਖ ਚੁੱਕੇ ਹਾਂ, ਉਸ ਦੇ ਵਿੱਚ ਇਹ ਸਭ ਤੋਂ ਚਕਵਾਲ ਦੇ ਸਭ ਤੋਂ ਅਮੀਰ ਆਦਮੀ ਹੈ ਸਰ।
ਪਰ ਇਹਨਾਂ ਨਾਲ ਟ੍ਰੈਜਡੀ ਹੋ ਗਈ ਤੇ ਇਹਨਾਂ ਦੀ ਫੈਮਿਲੀ ਸਾਰੀ।
ਇਹ ਟ੍ਰੈਜਡੀ ਹੈ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ,
ਆਹ ਪੈਂਤੀ ਦਾ ਜ਼ਲਜ਼ਲਾ ਬੜਾ ਮਸ਼ਹੂਰ ਹੈ ਈਰਾਨ ਵਿੱਚ, ਕੋਇਟਾ। ਇਹ ਉਸ ਵਕਤ ਟਰਾਂਸਪੋਰਟ ਇਤਨੀ ਕੋਈ ਨਹੀਂ ਸੀ ਤੇ ਰੇਲ ਗੱਡੀਆਂ ਜਾਂਦੀਆਂ ਸਨ। ਇਹ ਜ਼ਾਦਾਨ ਦੇ ਹੈੱਡਕੁਆਟਰ ਸੀ ਮੋਤਾ ਸਿੰਘ ਦੇ ਕਾਰੋਬਾਰ ਦਾ, ਕੋਇਟਾ ਤੇ ਈਰਾਨ ਦਾ ਦਾਨ। ਉਹ ਪੈਂਤੀ ਦਾ ਜਿਹੜਾ ਜ਼ਲਜ਼ਲਾ ਆਇਆ ਤੇ ਸਾਰੀ ਫੈਮਿਲੀ, ਸਿਰਫ ਸਿਰਫ ਇਕੱਲੇ ਮੋਤਾ ਸਿੰਘ ਬਚੇ, ਬਾਕੀ ਸਾਰੀ ਫੈਮਿਲੀ।
ਇਹ ਇਕੱਲੇ ਬਚ ਗਿਆ। ਹੂੰ
ਉੱਨੀ ਸੌ ਅੱਠ ਵਿੱਚ ਸਰਦਾਰ ਮੋਤਾ ਸਿੰਘ ਔਰ ਉਹਨਾਂ ਦੇ ਕਜ਼ਨ, ਸਰਦਾਰ ਮੋਤਾ ਸਿੰਘ ਦਾ ਤਾਲੁਕ ਨੀਲੇ ਨਾਲ ਸੀ, ਨੀਲਾ ਪਿੰਡ ਹੈ, ਤੇ ਚੇਤ ਸਿੰਘ ਦਾ ਤਾਲੁਕ ਸੀ ਮੁੰਡੇ ਨਾਲ, ਮੁੰਡਾ ਇਹ ਮੁੰਡੇ ਵੀ ਗਾਉਂ ਹੈ।
ਹੂੰ
ਇਹਨਾਂ ਦੋਵਾਂ ਕਜ਼ਨਾਂ ਨੇ ਮਿਲ ਕੇ ਚਕਵਾਲ ਵਿੱਚ ਤਾਲੀਮ ਦੀ ਉੱਨੀ ਸੌ ਅੱਠ ਵਿੱਚ ਬੁਨਿਆਦ ਰੱਖੀ। ਨੀਲੇ 'ਚ ਵੀ ਹਾਈ ਸਕੂਲ ਬਣਾਇਆ, ਬਿਲਡਿੰਗ ਹੁਣ ਵੀ ਮੌਜੂਦ ਹੈ। ਚਕਵਾਲ ਦਾ ਸਤਾਰਾਂ ਲੱਖ ਆਬਾਦੀ ਚੋਂ ਪਚਾਨਵੇਂ ਫੀਸਦ ਯਾਨੀ ਕਿ ਪੰਦਰਾਂ ਸੋਲਾਂ ਲੱਖ ਬੰਦੇ ਤਾਲੀਮ ਯਾਫਤਾ ਨੇ।
ਕਿਆ ਬਾਤ।
ਇਹ ਇਹ ਇਹਦੀ ਬੁਨਿਆਦ ਮੈਂ ਇਹ ਕਹਿਣਾ, ਚਲੋ ਜੀ ਅੱਛਾ ਜਿਸਨੇ ਕੰਮ ਕੀਤੇ ਹੈ, ਇਹ ਸਰਦਾਰ ਮੋਤਾ ਸਿੰਘ ਔਰ ਸਰਦਾਰ ਚੇਤ ਸਿੰਘ ਦਾ ਕ੍ਰੈਡਿਟ ਹੈ
ਅੱਛਾ, ਮੈਂ ਇਹ ਵੀ ਸੁਣਿਆ ਸੀਗਾ ਵੀ ਤੁਹਾਡੇ ਜਿਹੜੇ ਦਾਦਾ ਜੀ ਸੀਗੇ, ਇਹਨਾਂ ਦੇ ਜਦੋਂ ਜਿਹੜੇ ਨਾ ਡਾਊਨਫਾਲ ਆ ਗਿਆ ਸਰਦਾਰ ਮੋਤਾ ਸਿੰਘ ਦਾ, ਤਾਂ ਇਹਨਾਂ ਨੇ ਆਪਣੀ ਕੋਈ ਰੈਸਟ ਹਾਊਸ ਸੀਗਾ, ਉਹਦਾ ਕੀ ਕਿੱਸਾ ਸੀਗਾ?
ਜੀ। ਆਜੇ ਹਾਂ, ਇਹ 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 ਹੁਣ ਜਿਹੜਾ ਅਵਾਮੀ ਹਵੇਲੀ ਚਕਵਾਲ ਹੈ, ਜਿਸ ਵਿੱਚ ਹੁਣ ਸਾਡੀ ਰਿਹਾਇਸ਼ ਹੈ, ਇਹ ਉਸ ਵਕਤ ਉੱਨੀ ਸੌ ਪੰਜੀ ਚ ਇਹਦੀ ਜਦੋਂ ਤਾਮੀਰ ਹੋਈ, ਸਰਦਾਰ ਮੋਤਾ ਸਿੰਘ ਨੇ ਐਲਾਨ ਕੀਤਾ ਕਿ ਮੈਂ ਕਿਸੇ ਹਿੰਦੂ ਔਰ ਸਿੱਖ ਕੋਲ ਕਰਜ਼ਾ ਨਹੀਂ ਲੈਣਾ, ਸਰਦਾਰ ਮੋਤਾ ਸਿੰਘ ਦੀ ਨੱਕ ਕੱਟ ਜਾਏਗੀ।
ਹਾਂ
ਇਤਨਾ ਬੜਾ ਆਦਮੀ ਸੀ ਸਰਦਾਰ ਮੋਤਾ ਸਿੰਘ। ਉਹ ਫਿਰ ਲੋਕਾਂ ਨੇ ਦੱਸਿਆ ਕਿ ਬਈ ਮੁਸਲਮਾਨਾਂ ਦੇ ਕੋਲ ਕੁਝ ਵੀ ਨਹੀਂ ਸੀ ਉਸ ਵੇਲੇ।
ਹਾਂ
ਉਹਨਾਂ ਕਿਹਾ ਜੀ ਉਹ ਖਵਾਜਾ ਮਹਿਮੂਦ ਕੋਲੋਂ ਆ ਦਾਦਾ ਜੀ, ਇਹ ਮੇਰਾ ਹੁਣ ਚਾਚਾ ਖਵਾਜਾ ਆਸਫ ਹੈ, ਉਸ ਦੱਸੀ ਹੈ ਕਿ ਮੋਤਾ ਸਿੰਘ ਇੰਜ ਉੱਤੇ ਆਇਆ ਸਾਡੇ ਦਾਦੇ ਨੂੰ ਮਿਲਣ ਤੇ ਸਾਰੀ ਗੱਲਬਾਤ ਹੋਈ ਹੈ ਤੇ ਦਸ ਹਜ਼ਾਰ ਵਿੱਚ ਉੱਪਰ ਨੋਟ ਉਸ ਲਿਆਉਂਦਾ ਸੀ ਰੈਡ ਰੱਖਣਾ।
ਤੁਹਾਡੇ ਦਾਦਾ ਜੀ। ਹਾਂ ਉਹ ਫਿਰ ਵਾਪਸ ਉਹਨਾਂ ਨੇ ਕਰਾ ਲਈ ਸੀ ਕਿ ਨਹੀਂ?
ਆ ਨਹੀਂ, ਉਹ ਵਿੱਚ ਟਾਈਮ ਹੁੰਦਾ ਕਿ ਇੱਕ ਸਾਲ ਦੇ ਅੰਦਰ ਮੈਂ ਪੈਸੇ ਮੋੜ ਦਿਆਂਗਾ। ਉਹ ਫਿਰ ਹਾਲਾਤ ਐਸੇ ਬਣੇ, ਮੋਤਾ ਸਿੰਘ ਨਹੀਂ ਨਹੀਂ ਮੋੜ ਸਕੇ, ਉਹ ਕੁਰਕ ਹੋ ਗਈ। ਉਸ ਵਕਤ ਜੋ ਤਰੀਕਾ ਸੀ ਕੁਰਕ ਕੁਰਕ ਹੁਣ ਹੁਣ ਆਇਆ ਸੀ ਸਾਰੀ ਸਾਰੀ ਦਾਦਾ, ਫਿਰ ਸੈਕੰਡ ਸਾਡੇ ਵਾਲਦ, ਹੁਣ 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 ਮੈਂ ਔਰ ਇੱਕ ਭਾਈ ਖਵਾਜਾ ਦਨਿਆਲ ਉਹਦੇ ਵਿੱਚ, ਹਾਂ, ਉਹ ਜੀ ਵੀ, ਮਗਰ ਉਹ ਵੇਖੋ ਨਾ ਹਾਲਾਤ ਨਾਲ ਨਹੀਂ ਜੋ ਮੇਨਟੇਨ ਹੀ ਨਹੀਂ ਹੋ ਸਕਿਆ।
ਹੁਣ ਹੈਗੀ ਉਹ ਇਮਾਰਤ? ਓਕੇ, ਉਹਦੇ ਵਿੱਚ ਹੀ ਰਹਿ ਰਹੇ ਹੋ ਹੁਣ ਤੁਸੀਂ, ਉਸ ਰੈਸਟ ਹਾਊਸ ਦੇ ਵਿੱਚ? ਹਾਂ। ਅੱਛਾ, ਸਲੀਮ ਸਾਹਿਬ ਨਾ ਉੱਥੇ ਪੱਤਰਕਾਰ ਨੇ ਪੰਜਾਬੀ, ਮਤਲਬ ਪਾਕਿਸਤਾਨ ਦੇ ਵਿੱਚ, ਤੇ ਕਿਹੜਾ ਅਖਬਾਰ ਦੇ ਵਿੱਚ ਤੁਸੀਂ?
ਮੁਖਤਾ ਤੇ ਅਸੀਂ ਚਕਵਾਲ ਨਾਮਾ ਔਰ ਧਨ ਕੌਣ ਇਹ।
ਹਾਂ, ਇਹਨਾਂ ਦਾ ਜਿਹੜਾ ਮਤਲਬ ਕਿ ਡਿਸਟ੍ਰਿਕਟ ਵੀ ਆ, ਜਿਹੜਾ ਇਹਨਾਂ ਦਾ ਏਰੀਆ ਵੀ ਆ, ਚਕਵਾਲ ਪੈਂਦਾ ਪਾਕਿਸਤਾਨ ਦੇ ਵਿੱਚ, ਉੱਥੇ ਇਹਨਾਂ ਦਾ ਨਿਊਜ਼ਪੇਪਰ ਦੇ ਕੰਮ ਕਰਦੇ ਆ।
ਹਾਂ
ਤੇ ਨਾਲ ਹੀ ਮੈਨੂੰ ਇਹ ਦੱਸੋ ਵੀ ਤੁਸੀਂ ਉੱਥੇ ਜਿਹੜਾ ਪੱਤਰਕਾਰਤਾ ਆਪਣਾ ਹੁਣ ਚੱਲ ਰਿਹਾ ਨਾ, ਜੋ ਅਖਬਾਰ ਦਾ ਯੁੱਗ ਆ, ਉਹ ਹੁਣ ਹੈਗਾ ਜਾਂ ਹੌਲੀ ਹੌਲੀ?
ਹਾਂ ਹਾਂ ਚੱਲਦਾ ਪਿਆ, ਨਹੀਂ ਚੱਲਦਾ ਪਿਆ, ਹੁਣ ਚੱਲਦਾ ਪਿਆ।
ਅੱਛਾ,
ਔਰ ਇਹ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਅੱਜ ਸਤਾਰਾਂ ਲੱਖ ਵਿੱਚ ਪੰਦਰਾਂ ਲੱਖ ਬੰਦੇ ਪੜ੍ਹੇ ਲਿਖੇ ਨੇ, ਉੱਥੇ ਮੋਤਾ ਸਿੰਘ ਚੇਤ ਸਿੰਘ ਦੇ ਫਾਊਂਡਰ ਹਨ ਨਾ, ਮਗਰ ਅਸੀਂ ਅਖਬਾਰ ਦੇ ਜ਼ਰੀਏ ਅਸੀਂ ਪੰਜਾਹ ਅਖਬਾਰਾਂ ਤੋਂ ਸ਼ੁਰੂ ਕੀਤਾ।
ਹਾਂ, ਕਿਆ ਬਾਤ, ਹਾਂ
ਉੱਨੀ ਸੌ ਉਨਾਨਵੇਂ ਚ ਅਸੀਂ ਇਹ ਧੰਨ ਕੌਣ ਤੇ ਚਕਵਾਲਨਾਮਾ ਆਪਣਾ ਅਖਬਾਰ ਪੰਜਾਹ ਲੋਕਾਂ ਨੂੰ ਖੁਦ ਪੜ੍ਹਾਇਆ, ਪੜ੍ਹਨ ਵਾਲੇ ਕੋਈ ਨਹੀਂ ਸੀ।
ਹਾਂ ਹਾਂ,
ਉੱਨੀ ਸੌ ਛਿਆਸੀ ਚ ਪੈਂਤੀ ਛੱਤੀ ਸਾਲ ਪਹਿਲੇ ਚਕਵਾਲ ਵਿੱਚ ਪੜ੍ਹਨ ਵਾਲਾ ਬੰਦਾ ਹੀ ਕੋਈ ਨਹੀਂ ਸੀ।
ਸਹੀ ਹੈ।
ਭੁੱਖ ਪਈ ਔਰ ਬਿਲਕੁਲ ਪਸਮਾਨਦਾ ਇਲਾਕਾ, ਬਾਰਾਨੀ ਇਲਾਕਾ, ਬਾਰਿਸ਼ ਹੋਏ ਤੇ ਕੋਈ ਚਾਹ ਪਾਣੀ ਬਣਦਾ ਨਹੀਂ ਤੇ ਰੋਜ਼ਗਾਰ ਹੀ ਕੋਈ ਨਹੀਂ, ਸਾਰਾ ਲੋਕ।
ਅੱਛਾ, ਤੁਸੀਂ ਪੁਸਤਕਾਂ ਵੀ ਲਿਖੀਆਂ, ਤੇ ਕਿੰਨੀਆਂ ਤੁਹਾਡੀਆਂ ਕਿਤਾਬਾਂ?
ਆ ਛੇ ਛੇ ਕਿਤਾਬਾਂ ਲਿਖੀਆਂ।
ਛੇ ਕਿਤਾਬਾਂ।
ਚੌਥੀ ਕਿਤਾਬ ਮੇਰੀ ਫੁੱਟਪਾਥ ਸੇ ਚਕਵਾਲ ਪ੍ਰੈਸ ਕਲੱਬ ਤੱਕ, ਉਸ ਤੇ ਮੈਨੂੰ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਸ਼ੀਅਲ ਅਵਾਰਡ, ਉਸਨੇ ਕਾਰਕਰਦਗੀ ਸਦਾਰਤੀ ਅਵਾਰਡ ਦੋ ਹਜ਼ਾਰ ਪੰਦਰਾਂ 'ਚ ਮੈਂ ਪਹਿਲਾ ਚਕਵਾਲੀ ਹਾਂ ਕਿ ਜਿਸ ਨੇ ਅਵਾਰਡ ਜਿਹੜਾ ਨਾ ਸਦਾਰਤੀ ਅਵਾਰਡ ਲਿਆ
ਓਕੇ ਓਕੇ, ਕਿਆ ਬਾਤ ਹੈ, ਬਹੁਤ ਬਹੁਤ ਮੁਬਾਰਕਾਂ। ਅੱਛਾ, ਤੁਸੀਂ ਪਹਿਲੀ ਦਫਾ ਆਏ, ਤੇ ਤੁਸੀਂ ਕਿਵੇਂ ਤੁਹਾਡਾ ਆਉਣਾ ਬਣਿਆ ਇੱਥੇ ਸਬੱਬ?
ਪਹਿਲੀ ਪਹਿਲੀ ਦਫਾ ਜੀ। ਉਹ ਬਾਬਾ ਬੇਟਾ ਵੇਖੋ ਨਾ, ਅੱਲਾ ਬਹੁਤ ਬੜਾ, ਖਵਾਜਾ ਸੁਕਰਾਤ ਬਾਬਰ ਇੱਕ ਹੀ ਬੇਟਾ ਹੈ, ਉਹ ਸਿਵਲ ਇੰਜੀਨੀਅਰ ਹੈ ਨਸਟ ਤੋਂ, ਪਾਕਿਸਤਾਨ ਦੀ ਸਭ ਤੋਂ ਬੜੀ ਯੂਨੀਵਰਸਿਟੀ ਹੈ ਨਸਟ।
ਹਾਂ, ਕਦੋਂ ਆਏ ਸੀ ਉਹ ਇੱਥੇ?
ਉਹ ਚਾਰ ਸਾਲ ਪਹਿਲੇ ਦੋ ਹਜ਼ਾਰ ਵੀਹ 'ਚ ਕਰੋਨਾ ਕਰੋਨਾ ਪੂਰੇ ਅਰੂਜ ਤੇ ਸੀ, ਬਸ ਅੱਲਾ ਵੇਖੋ ਨਾ, ਤੇ ਉਹ ਕੰਮ ਵੀ ਨਹੀਂ, ਸ਼ੁਰੂ 'ਚ ਬੜੀ ਮੁਸ਼ਕਲਾਤ, ਤੁਹਾਨੂੰ ਪਤਾ ਸਾਰਾ ਆਉਂਦੇ ਆ।
ਚਾਰ ਸਾਲ। ਓਕੇ,
ਉਹ ਹੁਣ ਪੀ ਆਰ ਤੇ ਆ ਗਿਆ ਸੀ ਕਿਉਂਕਿ ਮਾਸਟਰ ਕੀਤੇ ਆ ਸੀ ਸਿਵਲ ਇੰਜੀਨੀਅਰਿੰਗ ਐਜੂਕੇਸ਼ਨ ਦੇ, ਟਿਕਟ ਵੀ ਭੇਜਤਾ, ਸਾਰਾ ਕਾਗਜ਼ ਵੀ ਸਾਰੇ ਬੇਟੇ ਨੇ ਹੀ ਸਾਰਾ ਕੀਤਾ।
ਹੂੰ, ਓਕੇ, ਹਾਂ,
ਉਹ ਅਸੀਂ ਪਹੁੰਚੇ ਹਾਂ, ਵੇਖ ਲਓ ਅੱਲਾ ਕਿੰਨਾ ਬੜਾ ਹੈ। ਮੈਂ ਸਾਰਾ ਪੈਗਾਮ ਦਿਆਂਗਾ ਸਾਰਿਆਂ ਨੂੰ, ਲਹਿੰਦੇ ਚੜ੍ਹਦੇ ਪੰਜਾਬ ਦੇ ਸਾਰਿਆਂ ਨੂੰ, ਕਿ ਆਪਣੇ ਬਜ਼ੁਰਗਾਂ ਦੀ ਤੇ ਆਪਣੇ ਵਾਲਦੈਨ ਦੀ ਖਿਦਮਤ ਕਰੋ। ਅਸੀਂ ਪਹੁੰਚੇ ਹਾਂ ਨਾ ਸਤਾਰਾਂ ਨੂੰ ਪ੍ਰੀਤ ਜੀ, ਸਤਾਰਾਂ ਜੂਨ ਨੂੰ, ਇੱਕੀ ਜੂਨ ਨੂੰ ਉਸਨੇ ਸਿਟੀਜ਼ਨਸ਼ਿਪ ਹੋ ਗਈ ਹੈ, ਤਾਰੀਖ ਜਿਹੜੀ ਹੈ।
ਸਹੀ ਹੈ ਜੀ, ਹਾਂ, ਕਿਆ ਬਾਤ। ਫਿਲਮ ਜਿਹੜੀ ਸਾਡੀ ਸੀ ਰੋਜ਼ ਰੋਜੀ ਤੇ ਗੁਲਾਬ, ਗੁਰਨਾਮ ਭੁੱਲਰ ਹੋਰਾਂ ਦੀ, ਉਹ ਮੈਨੂੰ ਉਹਦੇ ਵਿੱਚ ਲਿਖਣ ਦਾ ਮੌਕਾ ਮਿਲਿਆ ਫਿਲਮ।
ਹਾਂ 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 ਨਹੀਂ ਨਹੀਂ ਮਾਸ਼ਾਅੱਲਾ ਬੜੇ ਲਿਖਾਰੀ।
ਤੇ ਉਹ ਪਾਕਿਸਤਾਨ 'ਚ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਪਾਕਿਸਤਾਨ 'ਚ ਰਿਲੀਜ਼ ਹੋਈ ਆ, ਤਾਂ ਮੈਨੂੰ ਜਿਹੜਾ ਇੱਕ ਵੱਖਰੀ ਖੁਸ਼ੀ ਨਾ, ਮਤਲਬ ਜਿੰਨੀ ਖੁਸ਼ੀ ਮੈਨੂੰ ਇਹ ਸੀ ਵੀ ਕੈਨੇਡਾ 'ਚ ਰਿਲੀਜ਼ ਹੋਈ ਆ, ਉਨੀ ਖੁਸ਼ੀ ਸੀ ਤੇ ਉਦੋਂ ਵੱਧ।
ਹਾਂ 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 ਖੁਸ਼ੀ ਜੀ, ਹਾਂ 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 ਹਾਂ
ਤੇ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਾਬਾ ਜੀ ਤੁਹਾਡਾ ਬੜੀ ਤੁਸੀਂ ਟਾਈਮ ਕੱਢਿਆ ਔਰ ਮੈਂ ਆਖਰੀ ਫੇਰ ਇੱਕ ਦਫਾ ਕੇ ਹਾਂ ਹਾਂਜੀ ਹਾਂ ਨਹੀਂ ਨਹੀਂ ਚਲੋ ਹਾਂ ਹਾਂ
ਨਹੀਂ ਨਹੀਂ, ਤੁਸੀਂ ਵੱਡੇ ਹੋ ਉਮਰ 'ਚ ਵੀ ਤੇ ਤਜਰਬੇ 'ਚ ਵੀ, ਤੇ ਤੁਸੀਂ ਆਏ ਤੇ ਮੈਨੂੰ ਤਾਂ ਖੁਸ਼ੀ ਹੋਈ। ਬਹੁਤ ਮਿਹਰਬਾਨੀ, ਤੇ ਨਵੇਂ ਬਲੌਗ ਦੇ ਵਿੱਚ ਫੇਰ ਮਿਲਾਂਗੇ ਜੀ।
ਅੱਲਾ ਤੁਹਾਡੀ ਬਹੁਤ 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 ਸ਼ੁਕਰੀਆ।